ਅੱਜ ਕੱਲ੍ਹ ਸ਼ਾਮੇ ਜਿਹੜਾ ਦਿੱਲੀ ਵਿੱਚ ਆਈ ਏ ਡੀ ਵੱਟਮਾਖਾ ਹੋਇਆ ਮੈਟਰੋ ਸਟੇਸ਼ਨ ਦੇ ਦਾਲਕੀਲੇ ਦੇ ਪਾਸ ਉਹਦੇ ਚਲਦੇ ਹੋਏ ਜਿਹੜੇ ਪੰਜਾਬ ਵਿੱਚ ਵੀ ਹਾਈ ਅਲਰਟ ਕੀਤਾ ਹੋਇਆ ਇਹਦੇ ਮਤੇ ਨਜ਼ਰ ਜਿਹੜੇ ਰੇਲਵੇ ਸਟੇਸ਼ਨ ਤੇ ਔਰ ਟ੍ਰੇਨਾਂ ਵਿੱਚ ਜਿਹੜੇ ਚੈਕਿੰਗ ਉਹ ਕੀਤੀ ਜਾ ਰਹੀ ਹੈ। ਉਹ ਅੱਜ ਕਿੰਨਾ ਚੈਕਿੰਗ ਕੀਤੀ ਗਈ ਹੈ ਅਨੁਸਾਰ ਸਾਡੇ ਨਾਲ ਆਰ ਬੀ ਐਫ ਔਰ ਜੀ ਐਸ ਸੈਕਿਟੀ ਸਪੋਰਟ ਦੀ ਟੀਮ ਨੂੰ ਨਾਲ ਲੈ ਕੇ ਜਿਹੜੇ ਸਾਡੇ ਪੀ ਆਰਟੀ ਦੇ ਮੁਲਾਜ਼ਮ ਵੀ ਆ ਅਸੀਂ ਸਾਰੇ ਮਿਲ ਕੇ ਗਵੈਂਟਲੀ ਚੈਕਿੰਗ ਕਰ ਰਹੇ ਹਾਂ ਔਰ ਜਿਹੜੀ ਚੈਕਿੰਗ ਜਿਹੜੀ ਹੈ ਮਤਲਬ ਸਾਰਾ ਦਿਨ ਔਰ ਰਾਤ ਨੂੰ ਪਰ ਵੀ ਚੱਦੀ ਰਹਿਣਗੇ ਲਗਾਤਾਰ ਤਾਂ ਕਿ ਕੋਈ ਛੱਕੀ ਵਿਅਕਤੀ ਰੇਲਵੇ ਸਟੇਸ਼ਨ ਤੇ ਜਾਂ ਰੇਲਵੇ ਟ੍ਰੈਕ ਦੇ ਵਿੱਚ ਜਾਂ ਰੇਲਵੇ ਗੱਡੀ ਦੇ ਵਿੱਚ ਕੋਈ ਕੋਈ ਐ ਹੋ ਜੀ ਕੋਈ ਚੀਜ਼ ਨਾ ਰੱਖ ਸਕੇ ਜਾਂ ਕੋਈ ਅਜਿਹੀ ਘਟਨਾ ਨਾ ਵਾਪਰ ਸਕੇ ਜਿਹਦੇ ਨਾਲ ਸਾਡੇ ਦੇਸ਼ ਨੂੰ ਨੁਕਸਾਨ ਹੋਵੇ ਸਟੇਪਾ ਜਿਹੜੇ ਟ੍ਰੇਨਾਂ ਖੜੀਆਂ ਨੇ ਉਹਨਾਂ ਹੀ ਚੈੱਕ ਵੀ ਟ੍ਰੇਨਾਂ ਆ ਰਹੀਆਂ ਨੇ ਟ੍ਰੇਨਾਂ ਨਾਲ ਸਾਡੇ ਸਕੋਟ ਪਾਰਟੀਆਂ ਚੱਲ ਰਹੀਆਂ ਹਨ ਉਹਨਾਂ ਨੂੰ ਸਪੈਸ਼ਲ ਅਧਿਕਾਰ ਦਿੱਤੀਆਂ ਗਈਆਂ ਵੀ ਚੰਦਰੀ ਟ੍ਰੇਨਾਂ ਵਿੱਚ ਵੀ ਚੈਕਿੰਗ ਜਾਰੀ ਰੱਖਣ ਔਰ ਖੜੀਆਂ ਟ੍ਰੇਨਾਂ ਵਿੱਚ ਸਮਾਨ ਦੇ ਲੋਕਾਂ ਦੇ ਸਮਾਨ ਦੀ ਚੈਕਿੰਗ ਕੀਤੀ ਜਾ ਰਹੀ ਹੈ ਔਰ ਯਾਤਰੀਆਂ ਤੋਂ ਕੁਛ ਨਹੀਂ ਕੀਤੀ ਆ ਜਦੋਂ ਮੇਹਾ ਦੇਣਾ ਚਾਹੁੰਦੇ ਕਿ ਕਿੰਨੇ ਸਮਾਨ ਮੇਹਾ ਇਹ ਹੈ ਸਾਰੇ ਲੋਕੀ ਅਵੇਅਰ ਨੇ ਜਿਵੇਂ ਕੱਲ ਦਿੱਲੀ ਵਿੱਚ ਪੰਗਤ ਮਹਾਕਾ ਹੋਇਆ ਉਹਦੇ ਚੱਲਦੇ ਹੋਏ ਪੰਜਾਬ ਵਿੱਚ ਵੀ ਹਾਈ ਅਲਰਟ ਕੀਤਾ ਗਿਆ ਵਾ ਸਾਰੇ ਜਿਹੜੇ ਚਾਤਰੀ ਆ ਉਹ ਆਪਣੇ ਪਾਸ ਕਿਸੇ ਵੀ ਕੋਈ ਸ਼ੱਕੀ ਵਿਅਕਤੀ ਬਸਲਾ ਜਾਂ ਛੱਤੀ ਕੋਈ ਬੈਗ ਜਾਂ ਕੋਈ ਅਟੈਚੀ ਪੀਸ ਦਾ ਕੋਈ ਅਜਿਹੀ ਚੀਜ਼ ਜੇ ਸ਼ੱਕੀ ਉਹਨਾਂ ਤੋਂ ਪਾਈ ਦਿੰਦੀ ਆ ਜਿਹੜੇ ਖਤਰਾ ਹੈ ਜਾਂ ਜਿਹਦੇ ਚੱਲਦੇ ਜਿਸ ਤੋਂ ਕੋਈ ਨੁਕਸਾਨ ਹੋ ਸਕਦਾ ਉਹਦੀ ਜਿਹੜੀ ਸੂchna ਤੁਰੰਤ ਪੁਲਿਸ ਨੂੰ ਦੇਣਾ ਹੈ ਸ਼ਾਮੇ ਜਿਹੜਾ ਦਿੱਲੀ ਵਿੱਚ ਆਈਐਡੀ ਬੰਬ ਧਮਾਕਾ ਹੋਇਆ ਮੈਟਰੋ ਸਟੇਸ਼ਨ ਦੇ ਦਾਲਕੀਲੇ ਦੇ ਪਾਸ ਉਹਦੇ ਚਲਦੇ ਹੋਏ ਜਿਹੜੇ ਪੰਜਾਬ ਵਿੱਚ ਵੀ ਹਾਈ ਅਲਰਟ ਕੀਤਾ ਹੋਇਆ ਸੀ ਦੇ ਮਤੇ ਨਜ਼ਰ ਜਿਹੜੇ ਰੇਲਵੇ ਸਟੇਸ਼ਨ ਤੇ ਔਰ ਟ੍ਰੇਨਾਂ ਵਿੱਚ ਜਿਹੜੇ ਚੈਕਿੰਗ ਉਹ ਕੀਤੀ ਜਾ ਰਹੀ ਹੈ। ਸੋ ਅੱਜ ਕਿਥੇ ਅੱਜ ਮਨੋ ਚੈਕਿੰਗ ਕੀਤੀ ਗਈ ਹੈ ਸਾਡੇ ਨਾਲ ਆਰਬੀਐਫ ਔਰ ਜੀਐਸ ਸੈਕਿਟੀ ਸਬਟਾ ਦੀ ਟੀਮ ਨੂੰ ਨਾਲ ਲੈ ਕੇ ਜਿਹੜੇ ਸਾਡੇ ਪੀਆਰਟੀ ਦੇ ਮੁਲਾਜ਼ਮ ਵੀ ਆ ਅਸੀਂ ਸਾਰੇ ਮਿਲ ਕੇ ਕੁਐਂਟਲੀ ਚੈਕਿੰਗ ਕਰ ਰਹੇ ਹਾਂ ਔਰ ਜਿਹੜੀ ਚੈਕਿੰਗ ਜਿਹੜੀ ਆ ਮਤਲਬ ਸਾਰਾ ਦਿਨ ਔਰ ਰਾਤ ਨੂੰ ਪਰ ਵੀ ਚੱਦੀ ਰਹਿਣਗੇ ਲਗਾਤਾਰ ਤਾਂ ਕਿ ਕੋਈ ਛੱਕੀ ਵਿਅਕਤੀ ਰੇਲਵੇ ਸਟੇਸ਼ਨ ਤੇ ਜਾਂ ਰੇਲਵੇ ਟ੍ਰੈਕ ਦੇ ਵਿੱਚ ਜਾਂ ਰੇਲਵੇ ਗੱਡੀ ਦੇ ਵਿੱਚ ਕੋਈ ਕੋਈ ਐ ਹੋ ਜੀ ਕੋਈ ਚੀਜ਼ ਨਾ ਰੱਖ ਸਕੇ ਜਾਂ ਕੋਈ ਐ ਹੋ ਜੀ ਘਟਨਾ ਨਾ ਵਾਪਰ ਸਕੇ ਜਿਹਦੇ ਨਾਲ ਸਾਡੇ ਵੇਸ਼ ਨੂੰ ਨੁਕਸਾਨ ਹੋਵੇ ਸਟੇਸ਼ਨ ਉੱਤੇ ਜਿਹੜੇ ਰੇਲਗੱਡੀਆਂ ਨੇ ਉਹਨਾਂ ਚੈੱਕ ਕੀਤੀਆਂ ਤੇ ਜਿਹੜੀਆਂ ਆ ਰਹੀਆਂ ਨੇ ਉਹਨਾਂ ਨਾਲ ਸਾਡੇ ਸਕਾਉਟ ਪਾਰਟੀਆਂ ਚੱਲ ਰਹੀਆਂ ਉਹਨਾਂ ਨੂੰ ਸਪੈਸ਼ਲ ਹਦਾਇਤਾਂ ਦਿੱਤੀਆਂ ਗਈਆਂ ਵੀ ਚੰਦਰੀ ਰੇਲਾਂ ਵਿੱਚ ਵੀ ਚੈਕਿੰਗ ਚੱਲੀ ਰੱਖਣ ਔਰ ਰੇਲੀਆਂ ਤੇ ਉਹਨਾਂ ਵਿੱਚ ਸਮਾਨ ਦੇ ਲੋਕਾਂ ਦੇ ਸਮਾਨ ਦੀ ਚੈਕਿੰਗ ਕੀਤੀ ਜਾ ਰਹੀ ਹੈ ਔਰ ਯਾਤਰੀਆਂ ਤੋਂ ਕੁਝ ਨਹੀਂ ਕੀਤੀ ਆ। ਮੇडम ਇਹ ਇਹ ਦੇਣਾ ਚਾਹੁੰਦੇ ਕਿ ਕਿੰਨੇ ਸਮਾਨ ਮਿਲਦਾ ਹੈ। ਸੁਮੇਹਾ ਇਹ ਹੈ ਸਾਰੇ ਲੋਕੀ ਅਵੇਅਰ ਨੇ ਜਿਵੇਂ ਕੱਲ ਦਿੱਲੀ ਵਿੱਚ ਬੰਬ ਧਮਾਕਾ ਹੋਇਆ ਉਹਦੇ ਚੱਲਦੇ ਹੋਏ ਪੰਜਾਬ ਵਿੱਚ ਵੀ ਹਾਈਲਰਟ ਕੀਤਾ ਗਿਆ ਵਾ। ਤੇ ਸਾਰੇ ਜਿਹੜੇ ਚਾਤਰੀ ਆ ਉਹ ਆਪਣੇ ਪਾਸ ਕਿਸੇ ਵੀ ਕੋਈ ਸ਼ੱਕੀ ਵਿਅਕਤੀ ਬਿਸਰਾ ਜਾਂ ਛੱਤੀ ਕੋਈ ਬੈਗ ਜਾਂ ਕੋਈ ਅਟੈਚੀ ਪੀਸ ਦਾ ਕੋਈ ਹਾਜੀ ਚੀਜ਼ ਸ਼ੱਕੀ ਉਹਨਾਂ ਦਫਾਈ ਦਿੰਦੀ ਆ ਜਿਹੜੇ ਖਤਰਾ ਹੈ ਜਾਂ ਜਿਹਦੇ ਚੱਲਦੇ ਜਿਸ ਤੋਂ ਕੋਈ ਨੁਕਸਾਨ ਹੋ ਸਕਦਾ ਉਹਦੀ ਜਿਹੜੀ ਸੂchnਾ ਤੁਰੰਤ ਪੁਲਿਸ ਨੂੰ ਦੇਣਾ ਹੈ ਅੱਜ ਸ਼ਾਮੀ ਜਿਹੜਾ ਦਿੱਲੀ ਵਿੱਚ ਆਈ ਏ ਡੀ ਬੰਦਮਾਖਾ ਹੋਇਆ ਮੈਟਰੋ ਸਟੇਸ਼ਨ ਦੇ ਦਾਲਕੀਲੇ ਦੇ ਪਾਸ ਉਹਦੇ ਚਲਦੇ ਹੋਏ ਜਿਹੜੇ ਪੰਜਾਬ ਵਿੱਚ ਵੀ ਹਾਈ ਅਲਰਟ ਕੀਤਾ ਹੋਇਆ ਸੇਂਦੇ ਮਤੇ ਨਜ਼ਰ ਜਿਹੜੇ ਰੇਲਵੇ ਸਟੇਸ਼ਨ ਤੇ ਔਰ ਟ੍ਰੇਨਾਂ ਵਿੱਚ ਜਿਹੜੇ ਚੈਕਿੰਗ ਉਹ ਕੀਤੀ ਜਾ ਰਹੀ ਹੈ। ਸੋ ਅੱਜ ਕਿਥੇ ਅੱਜ ਮਨੋ ਚੈਕਿੰਗ ਕੀਤੀ ਗਈ ਹੈ ਆਊਟਸਟਾਡ ਸਾਡੇ ਨਾਲ ਆਰ ਬੀ ਐਫ ਔਰ ਜੀ ਐਸ ਸੈਕਿਟੀ ਸਪੋਰਟ ਦੀ ਟੀਮ ਨੂੰ ਨਾਲ ਲੈ ਕੇ ਜਿਹੜੇ ਸਾਡੇ ਪੀ ਆਰਟੀ ਦੇ ਮੁਲਾਜ਼ਮ ਵੀ ਆ ਅਸੀਂ ਸਾਰੇ ਮਿਲ ਕੇ ਕੁਐਂਟਲੀ ਚੈਕਿੰਗ ਕਰ ਰਹੇ ਹਾਂ ਔਰ ਜਿਹੜੀ ਚੈਕਿੰਗ ਜਿਹੜੀ ਹੈ ਮਤਲਬ ਸਾਰਾ ਦਿਨ ਔਰ ਰਾਤ ਉਪਰ ਵੀ ਜਾਂਦੇ ਰਹਿਣਗੇ ਲਗਾਤਾਰ ਤਾਂ ਕਿ ਕੋਈ ਛੱਕੀ ਵਿਅਕਤੀ ਰੇਲਵੇ ਸਟੇਸ਼ਨ ਤੇ ਜਾਂ ਰੇਲਵੇ ਟ੍ਰੈਕ ਦੇ ਵਿੱਚ ਜਾਂ ਰੇਲਵੇ ਗੱਡੀ ਦੇ ਵਿੱਚ ਕੋਈ ਕੋਈ ਇਹੋ ਜਿਹੀ ਕੋਈ ਚੀਜ਼ ਨਾ ਰੱਖ ਸਕੇ ਜਾਂ ਕੋਈ ਇਹੋ ਜਿਹੀ ਘਟਨਾ ਨੂੰ ਵਾਪਰ ਸਕੇ ਜਿਹਦੇ ਨਾਲ ਸਾਡੇ ਦੇਸ਼ ਨੂੰ ਨੁਕਸਾਨ ਹੋਵੇ ਸਟੇਸ਼ਨਾਂ ਜਿਹੜੇ ਟ੍ਰੇਨਾਂ ਖੜੀਆਂ ਨੇ ਉਹਨਾਂ ਹੀ ਜਿਹੜੀਆਂ ਟ੍ਰੇਨਾਂ ਆ ਰਹੀਆਂ ਨੇ ਟ੍ਰੇਨਾਂ ਨਾਲ ਸਾਡੇ ਸਕੋਟ ਪਾਰਟੀਆਂ ਚੱਲ ਰਹੀਆਂ ਹਨ ਉਹਨਾਂ ਨੂੰ ਸਪੈਸ਼ਲ ਅਧਿਕਾਰ ਦਿੱਤੀਆਂ ਗਈਆਂ ਵੀ ਚੰਦਰੀ ਪੇਨਾ ਵਿੱਚ ਵੀ ਚੈਕਿੰਗ ਜਾਰੀ ਰੱਖਣ ਔਰ ਖੜੀਆਂ ਟ੍ਰੇਨਾਂ ਵਿੱਚ ਸਮਾਨ ਦੇ ਲੋਕਾਂ ਦੇ ਸਮਾਨ ਦੀ ਚੈਕਿੰਗ ਕੀਤੀ ਜਾ ਰਹੀ ਹੈ ਉਹ ਯਾਤਰੀਆਂ ਤੋਂ ਪੁੱਛ ਨਹੀਂੀ ਹੁੰਦੀ ਆ ਜੀ ਮੈਡਮ ਮੇਹਾ ਦੇਣਾ ਚਾਹੁੰਦੇ ਕਿ ਕਿੰਨੇ ਸਮਾਨ ਹੋ ਗਿਆ ਮੇਹਾ ਇਹ ਹੈ ਸਾਰੇ ਲੋਕੀ ਅਵੇਅਰ ਨੇ ਜਿਵੇਂ ਕੱਲ ਦਿੱਲੀ ਵਿੱਚ ਪੰਗਤ ਮਹਾਕਾ ਹੋਇਆ ਉਹਦੇ ਚੱਲਦੇ ਹੋਏ ਪੰਜਾਬ ਵਿੱਚ ਵੀ ਹਾਈ ਅਲਰਟ ਕੀਤਾ ਗਿਆ ਵਾ ਸਾਰੇ ਜਿਹੜੇ ਯਾਤਰੀ ਆ ਉਹ ਆਪਣੇ ਪਾਸ ਕਿਸੇ ਵੀ ਕੋਈ ਸ਼ੱਕੀ ਵਿਅਕਤੀ ਨਸਰਾ ਜਾਂ ਛੱਡੀ ਕੋਈ ਬੈਗ ਜਾਂ ਕੋਈ ਅਟੈਚੀ ਪੀਸ ਜਾਂ ਕੋਈ ਅਜਿਹੀ ਚੀਜ਼ ਸ਼ੱਕੀ ਉਹਨਾਂ ਦਫਾਈ ਦਿੰਦੀ ਆ ਜਿਹੜੇ ਕਤਲਾ ਹੈ ਜਾਂ ਜਿਹਦੇ ਚਲਦੇ ਜਿਸ ਤੋਂ ਕੋਈ ਨੁਕਸਾਨ ਹੋ ਸਕਦਾ ਉਹਦੀ ਜਿਹੜੀ ਸੂਚਨਾ ਤੁਰੰਤ ਪੁਲਿਸ ਨੂੰ ਦੇਣ ਸ਼ਾਮੇ ਜਿਹੜਾ ਦਿੱਲੀ ਵਿੱਚ ਆਈ.ਆਈ.ਡੀ. ਬੰਬ ਧਮਾਕਾ ਹੋਇਆ ਮੈਟਰੋ ਸਟੇਸ਼ਨ ਦੇ ਲਾਲਕੀਲੇ ਦੇ ਪਾਸ ਉਹਦੇ ਚਲਦੇ ਹੋਏ ਜਿਹੜੇ ਪੰਜਾਬ ਵਿੱਚ ਵੀ ਹਾਈ ਅਲਰਟ ਕੀਤਾ ਹੋਇਆ ਸੀਦੇ ਮਤੇ ਨਜ਼ਰ ਜਿਹੜੇ ਰੇਲਵੇ ਸਟੇਸ਼ਨ ਤੇ ਔਰ ਟ੍ਰੇਨਾਂ ਵਿੱਚ ਜਿਹੜੇ ਚੈਕਿੰਗ ਉਹ ਕੀਤੀ ਜਾ ਰਹੀ ਹੈ। ਸੋ ਅੱਜ ਕਿਥੇ ਆਜੀ ਮਨੋ ਚੈਕਿੰਗ ਕੀਤੀ ਗਈ ਹੈ ਸਾਡੇ ਨਾਲ ਆਰ.ਬੀ.ਐਫ. ਔਰ ਜੀ.ਐਸ. ਸੈਕਿਟੀ ਸਬੋਟਾ ਦੀ ਟੀਮ ਨੂੰ ਨਾਲ ਲੈ ਕੇ ਜਿਹੜੇ ਸਾਡੇ ਪੀ.ਆਰ.ਟੀ ਦੇ ਮੁਲਾਜ਼ਮ ਵੀ ਆ। ਅਸੀਂ ਸਾਰੇ ਮਿਲ ਕੇ ਕੁਐਂਟਰੀ ਚੈਕਿੰਗ ਕਰ ਰਹੇ ਹਾਂ ਔਰ ਇਹ ਚੈਕਿੰਗ ਜਿਹੜੀ ਹੈ ਮਤਲਬ ਸਾਰਾ ਦਿਨ ਔਰ ਰਾਤ ਨੂੰ ਪਰ ਵੀ ਚੱਦੀ ਰਹਿਣਗੇ ਲਗਾਤਾਰ ਤਾਂ ਕਿ ਕੋਈ ਛੱਕੀ ਵਿਅਕਤੀ ਰੇਲਵੇ ਸਟੇਸ਼ਨ ਤੇ ਜਾਂ ਰੇਲਵੇ ਟ੍ਰੈਕ ਦੇ ਵਿੱਚ ਜਾਂ ਰੇਲਵੇ ਗੱਡੀ ਦੇ ਵਿੱਚ ਕੋਈ ਕੋਈ ਐ ਹੋ ਜੀ ਕੋਈ ਚੀਜ਼ ਨਾ ਰੱਖ ਸਕੇ ਜਾਂ ਕੋਈ ਐ ਹੋ ਜੀ ਘਟਨਾ ਨਾ ਵਾਪਰ ਸਕੇ ਜਿਹਦੇ ਨਾਲ ਸਾਡੇ ਵੇਸ਼ ਨੂੰ ਨੁਕਸਾਨ ਹੋਵੇ ਸਟੇਸ਼ਨ ਉੱਤੇ ਜਿਹੜੇ ਰੇਲਗੱਡੀਆਂ ਨੇ ਉਹਨਾਂ ਚੈੱਕ ਹੋ ਰਹੀਆਂ ਨੇ ਤੇ ਇਹਨਾਂ ਆ ਰਹੀਆਂ ਨੇ ਇਹਨਾਂ ਨਾਲ ਸਾਡੇ ਸਕਾਉਟ ਪਾਰਟੀਆਂ ਚੱਲ ਰਹੀਆਂ ਨੇ ਉਹਨਾਂ ਨੂੰ ਸਪੈਸ਼ਲ ਹਦਾਇਤਾਂ ਦਿੱਤੀਆਂ ਗਈਆਂ ਵੀ ਚੰਦਰੀ ਰੇਲਾਂ ਵਿੱਚ ਵੀ ਚੈਕਿੰਗ جاری ਰੱਖਣ ਔਰ ਖੜੀਆਂ ਟੇਨਾਂ ਵਿੱਚ ਸਮਾਨ ਦੇ ਲੋਕਾਂ ਦੇ ਸਮਾਨ ਦੀ ਚੈਕਿੰਗ ਕੀਤੀ ਜਾ ਰਹੀ ਹੈ ਔਰ ਯਾਤਰੀਆਂ ਤੋਂ ਕੁਝ ਨਹੀਂ ਕੀਤੀ ਆ। ਮੇਰਾ ਨਿਸ਼ਾ ਦੇਣਾ ਚਾਹੁੰਦੇ ਕਿ ਕਿੰਨੇ ਸਮਾਨ ਮਿਲਦਾ ਹੈ। ਮੇਹਾ ਇਹ ਹੈ ਸਾਰੇ ਲੋਕੀ ਅਵੇਰਨ ਨੇ ਜਿਵੇਂ ਕੱਲ ਦਿੱਲੀ ਵਿੱਚ ਬੰਬ ਧਮਾਕਾ ਹੋਇਆ ਉਹਦੇ ਚੱਲਦੇ ਹੋਏ ਪੰਜਾਬ ਵਿੱਚ ਵੀ ਹਾਈ ਅਲਰਟ ਕੀਤਾ ਗਿਆ ਵਾ। ਤੇ ਸਾਰੇ ਜਿਹੜੇ ਚਾਤਰੀ ਆ ਉਹ ਆਪਣੇ ਪਾਸ ਕਿਸੇ ਵੀ ਕੋਈ ਸ਼ੱਕੀ ਵਿਅਕਤੀ ਬਸਤਾਂ ਜਾਂ ਛੱਤੀ ਕੋਈ ਬੈਗ ਜਾਂ ਕੋਈ ਅਟੈਚੀ ਪੀਸ ਦਾ ਕੋਈ ਹਾਜੀ ਚੀਜ਼ ਸ਼ੱਕੀ ਉਹਨਾਂ ਦਫਾਈ ਦਿੰਦੀ ਆ ਜਿਹੜੇ ਖਤਰਾ ਹੈ ਜਾਂ ਜਿਹਦੇ ਚੱਲਦੇ ਜਿਸ ਤੋਂ ਕੋਈ ਨੁਕਸਾਨ ਹੋ ਸਕਦਾ ਉਹਦੀ ਜਿਹੜੀ ਸੂchnਾ ਤੁਰੰਤ ਪੁਲਿਸ ਨੂੰ ਦੇਣੀ ਆ ਕੱਲ ਸ਼ਾਮੇ ਜਿਹੜਾ ਦਿੱਲੀ ਵਿੱਚ ਆਈ.ਆਈ.ਡੀ. ਬੰਬ ਧਮਾਕਾ ਹੋਇਆ ਮੈਟਰੋ ਸਟੇਸ਼ਨ ਦੇ ਲਾਲਕੀਲੇ ਦੇ ਪਾਸ ਉਹਦੇ ਚਲਦੇ ਹੋਏ ਜਿਹੜੇ ਪੰਜਾਬ ਵਿੱਚ ਵੀ ਹਾਈ ਅਲਰਟ ਕੀਤਾ ਹੋਇਆ ਇਹਦੇ ਮਤੇ ਨਜ਼ਰ ਜਿਹੜੇ ਰੇਲਵੇ ਸਟੇਸ਼ਨ ਤੇ ਔਰ ਟ੍ਰੇਨਾਂ ਵਿੱਚ ਜਿਹੜੇ ਚੈਕਿੰਗ ਉਹ ਕੀਤੀ ਜਾ ਰਹੀ ਹੈ। ਉਹ ਅੱਜ ਕਿੰਨਾ ਚੰਗੀ ਮਨੋ ਚੈਕਿੰਗ ਕੀਤੀ ਹੈ ਅਨੁਸਾਰ ਸਾਡੇ ਨਾਲ ਆਰ.ਬੀ.ਐਫ. ਔਰ ਜੀ.ਐਸ.ਟ. ਦੀ ਸਹਾਇਤਾ ਦੀ ਟੀਮ ਨੂੰ ਨਾਲ ਲੈ ਕੇ ਜਿਹੜੇ ਸਾਡੇ ਪੀ.ਆਰ.ਟੀ ਦੇ ਮੁਲਾਜ਼ਮ ਵੀ ਆ ਅਸੀਂ ਸਾਰੇ ਮਿਲ ਕੇ ਕੁਐਂਟਲੀ ਚੈਕਿੰਗ ਕਰ ਰਹੇ ਹਾਂ ਔਰ ਜਿਹੜੀ ਚੈਕਿੰਗ ਜਿਹੜੀ ਹੈ ਮਤਲਬ ਸਾਰਾ ਦਿਨ ਔਰ ਰਾਤ ਉਪਰ ਵੀ ਜਾਂਦੀ ਰਹਿੰਗੇ ਲਗਾਤਾਰ ਤਾਂ ਕਿ ਕੋਈ ਛੱਕੀ ਵਿਅਕਤੀ ਰੇਲਵੇ ਸਟੇਸ਼ਨ ਤੇ ਜਾਂ ਰੇਲਵੇ ਟ੍ਰੈਕ ਦੇ ਵਿੱਚ ਜਾਂ ਰੇਲਵੇ ਗੱਡੀ ਦੇ ਵਿੱਚ ਕੋਈ ਕੋਈ ਇਹੋ ਜਿਹੀ ਕੋਈ ਚੀਜ਼ ਨਾ ਰੱਖ ਸਕੇ ਜਾਂ ਕੋਈ ਇਹੋ ਜਿਹੀ ਘਟਨਾ ਨੂੰ ਵਾਪਰ ਸਕੇ ਜਿਹਦੇ ਨਾਲ ਸਾਡੇ ਦੇਸ਼ ਨੂੰ ਨੁਕਸਾਨ ਹੋਵੇ ਸੇਟਾ ਜਿਹੜੇ ਟ੍ਰੇਨਾਂ ਖੜੀਆਂ ਨੇ ਉਹਨਾਂ ਹੀ ਜਿਹੜੀਆਂ ਟ੍ਰੇਨਾਂ ਆ ਰਹੀਆਂ ਨੇ ਟ੍ਰੇਨਾਂ ਨਾਲ ਸਾਡੇ ਸਕੋਟ ਪਾਰਟੀਆਂ ਚੱਲ ਰਹੀਆਂ ਹਨ ਉਹਨਾਂ ਨੂੰ ਸਪੈਸ਼ਲ ਅਧਿਕਾਰ ਦਿੱਤੀਆਂ ਗਈਆਂ ਵੀ ਚੰਦਰੀ ਟ੍ਰੇਨਾਂ ਵਿੱਚ ਵੀ ਚੈਕਿੰਗ ਜਾਰੀ ਰੱਖਣ ਔਰ ਖੜੀਆਂ ਟ੍ਰੇਨਾਂ ਵਿੱਚ ਸਮਾਨ ਦੇ ਲੋਕਾਂ ਦੇ ਸਮਾਨ ਦੀ ਚੈਕਿੰਗ ਕੀਤੀ ਜਾ ਰਹੀ ਹੈ ਉਹ ਯਾਤਰੀਆਂ ਤੋਂ ਕੁਝ ਨਹੀਂ ਕੀਤੀ ਆ ਜੀ ਮੈਡਮ ਮੇਹਾ ਦੇਣਾ ਚਾਹੁੰਦੇ ਕਿ ਕਿੰਨੇ ਸਮਾਨ ਮੇਹਾ ਇਹ ਹੈ ਸਾਰੇ ਲੋਕੀ ਅਵੇਅਰ ਨੇ ਜਿਵੇਂ ਕੱਲ ਦਿੱਲੀ ਵਿੱਚ ਬੰਬ ਧਮਾਕਾ ਹੋਇਆ ਉਹਦੇ ਚੱਲਦੇ ਹੋਏ ਪੰਜਾਬ ਵਿੱਚ ਵੀ ਹਾਈ ਅਲਰਟ ਕੀਤਾ ਗਿਆ ਵਾ ਸਾਰੇ ਜਿਹੜੇ ਯਾਤਰੀ ਆ ਉਹ ਆਪਣੇ ਪਾਸ ਕਿਸੇ ਵੀ ਕੋਈ ਸ਼ੱਕੀ ਵਿਅਕਤੀ ਨਸਰਾ ਜਾਂ ਛੱਡੀ ਕੋਈ ਬੈਗ ਜਾਂ ਕੋਈ ਅਟੈਚੀ ਪੀਸ ਜਾਂ ਕੋਈ ਅਜਿਹੀ ਚੀਜ਼ ਸ਼ੱਕੀ ਉਹਨਾਂ ਤੋਂ ਭਾਈ ਦਿੰਦੀ ਆ ਜਿਹੜੇ ਖਤਰਾ ਹੈ ਜਾਂ ਜਿਹਦੇ ਚਲਦੇ ਜਿਸ ਤੋਂ ਕੋਈ ਨੁਕਸਾਨ ਹੋ ਸਕਦਾ ਉਹਦੀ ਜਿਹੜੀ ਸੂਚਨਾ ਤੁਰੰਤ ਪੁਲਿਸ ਨੂੰ ਦੇਣ